ਅ, ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਮੈਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਹੈ ਜੀ, ਚੜ੍ਹਦੀ ਕਲਾ ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਹੈ, ਬਹੁਤ ਹੀ ਹਰੇਕ ਨੂੰ, ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ, ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਅ, ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ, ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਵਿਆਹ ਤੇ ਕਰ ਰਹੇ। ਬਸ ਇਹੀ ਅਰਦਾਸ ਹੈ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰ ਦੇਵੇ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਅ, ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜਾ ਜਿਹਾ ਕੰਮ ਸੀ ਜ਼ਰੂਰੀ। ਤਾਂ ਠੀਕ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦਾ ਅੱਜ ਦੀ ਜਿਹੜੀ ਸਥਿਤੀ ਕੱਲ੍ਹ ਨਾਲੋਂ ਕਿਤੇ ਪੋਜ਼ਿਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਕੁਝ ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ। ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੇ।
ਠੀਕ ਹੈ, ਠੀਕ ਹੈ।
ਧੰਨ।